ਨੱਚਣੇ ਨੂੰ ਕਰਦਾ ਏ ਮੇਰਾ,
ਹੁਣ ਦਿਲ ਨੱਚਣੇ ਨੂੰ ਕਰਦਾ ਏ ਮੇਰਾ,
ਹੁਣ ਦਿਲ ਨੱਚਣੇ ਨੂੰ ਕਰਦਾ ਏ ਮੇਰਾ, ਹੁਣ ਦਿਲ ਨੱਚਣੇ ਨੂੰ ਕਰਦਾ ਤੀਆਂ ਜ਼ੋਰ ਲੱਗੀਆਂ,
ਏ ਮੇਰਾ। ਜ਼ੋਰੋ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ,
ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ,
ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਮਾਏ ਨੀ ਮਾਏ ਮੈਨੂੰ ਚਰਖਾ ਲੈ ਦੇ,
ਮਾਏ ਨੀ ਮਾਏ ਮੈਨੂੰ ਚਰਖਾ ਲੈ ਦੇ,
ਵਿੱਚ ਜੜਾ ਦੇ ਮੇਖਾਂ, ਮਾਂ ਤੈਨੂੰ ਯਾਦ ਕਰਾਂ,
ਜਦ ਚਰਖੇ ਵੱਲ ਵੇਖਾਂ ਮੈਂ ਤੈਨੂੰ ਯਾਦ ਕਰਾਂ, ਜਦ ਚਰਖੇ ਵੱਲ ਵੇਖਾਂ ਮੈਂ ਤੈਨੂੰ ਯਾਦ ਕਰਾਂ।
ਪੇਕਿਆਂ ਤੋਂ ਤਾਂ ਆਈ ਨੀ ਮੈਂ ਹੱਸਦੀ ਖੇਡਦੀ,
ਪੇਕਿਆਂ ਤੋਂ ਤਾਂ ਆਈ ਨੀ ਮੈਂ ਹੱਸਦੀ ਖੇਡਦੀ,
ਘਰੇ ਆਈ ਨੂੰ ਸੱਸ ਟੱਕਰੀ, ਅੱਧੀ ਰਾਤ ਨੂੰ ਜਗਾ ਕੇ ਕਹਿੰਦੀ ਚੋ ਬੱਕਰੀ,
ਅੱਧੀ ਰਾਤ ਨੂੰ ਜਗਾ ਕੇ ਕਹਿੰਦੀ ਚੋ ਬੱਕਰੀ, ਅੱਧੀ ਰਾਤ ਨੂੰ ਜਗਾ ਕੇ ਕਹਿੰਦੀ ਚੋ ਬੱਕਰੀ,
ਅੱਧੀ ਰਾਤ ਨੂੰ ਜਗਾ ਕੇ।
ਤੀਆਂ ਆ ਗਈਆਂ ਤੀਆਂ ਦੇ ਦਿਨ ਨੇੜੇ,
ਤੀਆਂ ਆ ਗਈਆਂ ਤੀਆਂ ਦੇ ਦਿਨ ਨੇੜੇ,
ਭੇਜੀ ਮਾਏ ਛੋਟੇ ਵੀਰ ਨੂੰ,
ਤੀਆਂ ਆ ਗਈਆਂ ਤੀਆਂ ਦੇ ਦਿਨ ਨੇੜੇ, ਭੇਜੀ ਮਾਏ ਛੋਟੇ ਵੀਰ ਨੂੰ, ਤੀਆਂ ਆ ਗਈਆਂ ਤੀਆਂ ਦੇ ਦਿਨ ਨੇੜੇ, ਭੇਜੀ ਮਾਏ ਛੋਟੇ ਵੀਰ ਨੂੰ।
ਛੋਟੀ ਨਣਦ ਵੱਡੀ ਭਰਜਾਈ ਨੀ,
ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਕੁੜੀਓ, ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਕੁੜੀਓ।
ਕਰਨ ਜਿਨ੍ਹਾਂ ਦੇ ਕੋਲੋਂ ਕੋਲੀ, ਕਰਨ ਜਿਨ੍ਹਾਂ ਦੇ ਕੋਲੋਂ ਕੋਲੀ, ਖੇਤ ਜਿਨ੍ਹਾਂ ਦੇ ਨਿਆਈਆਂ ਨੀ, ਲੈ ਕੇ ਗੀਟੀਆਂ ਚੜ ਗਈ ਮਨੇ ਤੇ, ਚੜ ਗਈ ਮਨੇ ਤੇ, ਚਿੜੀਆਂ ਖੂਬ ਡਾਈਆਂ ਗਿੱਧਾ ਪਾ ਰਹੀਆਂ,
ਨੰਦਾ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨੰਦਾ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨੰਦਾ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨੰਦਾ ਤੇ ਭਰਜਾਈਆਂ ਗਿੱਧਾ ਪਾ ਰਹੀਆਂ।
ਆ ਨੀ ਸੋਨਖੀਏ ਪੈਣਾ ਪੈਣਾ ਨੱਚੀਏ,
ਆ ਨੀ ਸਨਖੀਏ ਪੈਣਾ ਪੈਣਾ ਨੱਚੀਏ, ਆ ਨੀ ਸਨਖੀਏ ਪੈਣਾ ਪੈਣਾ ਨੱਚੀਏ, ਆ ਨੀ ਸਨਖੀਏ ਪੈਣਾ ਪੈਣਾ ਨੱਚੀਏ।
ਹੋਰਾ ਚਾਚੇ ਨਾ ਗੱਭਰੂਆ ਤੈਨੂੰ,
ਹੋਰਾ ਚੱਜ ਨਾ ਗੱਭਰੂਆ ਤੈਨੂੰ,
ਤੀਆਂ ਵਿੱਚ ਲੈਣ ਆ ਗਿਆ,
ਹੋਰਾ ਚੱਜ ਨਾ ਗੱਭਰੂਆ ਤੈਨੂੰ, ਤੀਆਂ ਵਿੱਚ ਲੈਣ ਆ ਗਿਆ, ਹੋਰਾ ਚੱਜ ਨਾ ਗੱਭਰੂਆ ਤੈਨੂੰ।
ਜੇ ਉੱਚੇ ਟਿੱਬੇ ਘੁੱਗੀਆਂ ਦਾ ਜੋੜਾ, ਉੱਚੇ ਟਿੱਬੇ ਘੁੱਗੀਆਂ ਦਾ ਜੋੜਾ, ਘੁੱਗੀਆਂ ਕਰਦੀਆਂ ਕੂ ਨੀ ਕੂ। ਤੂੰ ਮੇਰੀ ਨਣਦੇ ਬੜੀ ਮਜਾਜਣ, ਤੂੰ ਨੀ ਤੂੰ, ਤੂੰ ਮੇਰੀ ਨਣਦੇ ਬੜੀ ਮਜਾਜਣ, ਤੂੰ ਨੀ ਤੂੰ, ਤੂੰ ਮੇਰੀ ਨਣਦੇ ਬੜੀ ਮਜਾਜਣ, ਤੂੰ ਨੀ ਤੂੰ, ਤੂੰ ਮੇਰੀ ਨਣਦੇ ਬੜੀ ਮਜਾਜਣ। ਪਾਣੀ ਮੰਗਾ ਦੁੱਧ ਦਿੰਦੀਆਂ, ਜੱਗ ਜਿਉਣ ਵੱਡੀਆਂ ਪਰਜਾਈਆਂ।
ਪਾਣੀ ਮੰਗਾ ਦੁੱਧ ਦਿੰਦੀਆਂ, ਜੱਗ ਜਿਉਣ ਵੱਡੀਆਂ ਪਰਜਾਈਆਂ। ਪਾਣੀ ਮੰਗਾ ਦੁੱਧ ਦਿੰਦੀਆਂ।
ਥੋੜਾ ਯਾਰ ਨੀ ਮਾਏ, ਥੋੜਾ ਪਾਰ ਨੀ ਮਾਏ, ਰਾਂਝਾ ਮੰਗੇ ਮਸਰਾਂ ਦੀ
ਦਾਲ ਨੀ ਮਾਏ,
ਰਾਂਝਾ ਮੰਗੇ ਮਸਰਾਂ ਦੀ ਦਾਲ ਨੀ ਮਾਏ, ਰਾਂਝਾ ਮੰਗੇ ਮਸਰਾਂ ਦੀ ਦਾਲ ਨੀ ਮਾਏ।
ਸੁੰਨਾ ਛੱਡੀਏ ਨਾ ਸਿੰਘ ਸਰਦਾਰ ਨੀ ਮਾਏ,
ਸੁੰਨਾ ਛੱਡੀਏ ਨਾ ਸਿੰਘ ਸਰਦਾਰ ਨੀ ਮਾਏ, ਸੁੰਨਾ ਛੱਡੀਏ ਨਾ ਸਿੰਘ ਸਰਦਾਰ ਨੀ ਮਾਏ।
ਦਰਾਣੀ ਦੁੱਧ ਰੇੜ ਕੇ ਜਠਾਣੀ ਦੁੱਧ ਰੇੜ ਕੇ, ਦਰਾਣੀ ਦੁੱਧ ਰੇੜ ਕੇ ਜਠਾਣੀ ਦੁੱਧ ਰੇੜ ਕੇ, ਮੈਂ ਲੈਨੀ ਆ ਵਿਰਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ,
ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ।
ਜੈਲਦਾਰ ਦੀ
ਨੂੰਹਾਂ ਥਾਣੇਦਾਰ ਦੀ,
ਡੋਰੀਆ ਲੈਣਾ ਵੇ ਹੱਟੀ ਪੰਨ ਸ਼ਾਹੂਕਾਰ ਦੀ,
ਡੋਰੀਆ ਲੈਣਾ ਵੇ ਹੱਟੀ ਪੰਨ ਸ਼ਾਹੂਕਾਰ ਦੀ, ਡੋਰੀਆ ਲੈਣਾ ਵੇ ਹੱਟੀ ਪੰਨ ਸ਼ਾਹੂਕਾਰ ਦੀ।
ਮੇਰੇ ਪੈਂਦੇ ਨੀ ਤੂੰ ਡੋਰੀਆ ਸ਼ਿੰਗਾਰ ਦੀ, ਮੇਰੇ ਪੈਂਦੇ ਡੰਡੇ ਨੀ ਤੂੰ
ਡੋਰੀਆ ਸ਼ਿੰਗਾਰ ਦੀ, ਮੇਰੇ ਪੈਂਦੇ ਡੰਡੇ ਨੀ ਤੂੰ ਡੋਰੀਆ ਸ਼ਿੰਗਾਰ ਦੀ।
ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਪੱਚੀ ਆਉਣਾ ਜਾਣਾ ਮੇਰਾ ਢੋਲ ਪਟਵਾਰੀ, ਤੇ ਆਉਣਾ ਜਾਣਾ ਉਹਦਾ ਕੰਮ ਸਰਕਾਰੀ। ਮੇਰਾ ਤਾਂ ਮੰਦੜਾ ਹਾਲ ਮਾਏ ਮੇਰੀਏ, ਦੱਸ ਕਿੱਦਾਂ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿੱਦਾਂ ਕੱਢਾਂ ਰੁਮਾਲ ਮਾਏ। ਰਾਂਝੇ ਦਾ ਤੂੰ ਕੱਢ ਲੈ ਰੁਮਾਲ ਮਾਏ ਮੇਰੀਏ, ਵੀਰਾਂ ਵਾਲਾ ਕੱਢ ਲੈ ਰੁਮਾਲ ਮੇਰੀਏ। ਬਦਲੀਏ ਕਿੱਥੇ ਜਾ ਕੇ ਬਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ।
ਜਾਂ ਤਾਂ ਮੁੰਡਿਆ ਹਲ ਜੋੜ ਲੈ, ਜਾਂ।
ਤਾਂ ਮੁੰਡਿਆ ਹਾਲ ਜੋੜ ਲੈ ਜਾਂ ਵੇ ਜੋੜ ਲੈ ਟਾਂਗਾ, ਵੇਲੇ ਫਿਰਦੇ ਨੂੰ ਘਰ ਨੀ ਖਵਾਇਆ ਜਾਂਦਾ, ਵੇਲੇ
ਸਾਹਮਣੇ ਆਓ ਸਾਰੇ, ਸਾਹਮਣੇ ਸਾਹਮਣੇ।
ਫਿਰਦੇ ਨੂੰ ਘਰ ਨੀ ਖਵਾਇਆ ਜਾਂਦਾ, ਵੇਲੇ ਫਿਰਦੇ ਨੂੰ ਘਰ ਨੀ ਖਵਾਇਆ ਜਾਂਦਾ, ਵੇਲੇ ਫਿਰਦੇ ਨੂੰ ਘਰ ਨੀ ਖਵਾਇਆ ਜਾਂਦਾ, ਵੇਲੇ ਫਿਰਦੇ ਨੂੰ।
ਸਹਿਬਾ ਵਰਗੀਆਂ ਅੱਖਾਂ ਤੇਰੀਆਂ, ਸਹਿਬਾ ਵਰਗੀਆਂ ਅੱਖਾਂ ਤੇਰੀਆਂ, ਸੈਤੀ ਵਰਗੀ ਤੋਰ, ਤੇਰੇ ਤੇ ਆਸ਼ਿਕ ਹੋ ਗਿਆ ਨੀ ਮੇਰਾ ਵੀਰ ਕਲੈਰੀ ਮੋਰ, ਤੇਰੇ
ਤੇ ਆਸ਼ਿਕ ਹੋ ਗਿਆ ਨੀ ਮੇਰਾ ਵੀਰ ਕਲੈਰੀ ਮੋਰ, ਤੇਰੇ ਤੇ ਆਸ਼ਿਕ ਹੋ ਗਿਆ ਨੀ ਮੇਰਾ ਵੀਰ ਕਲੈਰੀ ਮੋਰ।
ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ।
ਬੇਟਾ ਬੇਟਾ ਸਾਈਡ।
ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ।
ਕਿਤੇ ਆਵੀਂ ਵੇ ਭੈਣ ਦੇ ਵੇੜੇ, ਪੁੰਨਿਆਂ ਦਾ ਚੰਨ ਬਣ ਕੇ ਵੀਰਾ ਆਵੀਂ
ਵੇ ਭੈਣ ਦੇ ਵੇੜੇ, ਪੁੰਨਿਆਂ ਦਾ ਚੰਨ।
ਸਾਹਮਣੇ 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 ਸਾਹਮਣੇ।
ਮੇਲੇ ਵਾਲੇ ਪਿੰਡ ਦੀ ਕੁੜੀ ਵੇ ਮੈਂ ਨੱਚ ਨਹੀਂ ਕਦੇ ਸਕਦੀ।
ਆਜਾ ਨੀ ਸੁਨੱਖੀਏ ਸੱਸ ਨੌ ਨੱਚੀਏ, ਆਜਾ ਨੀ ਸੁਨੱਖੀਏ ਸੱਸ ਨੌ ਨੱਚੀਏ, ਆਜਾ ਨੀ ਸੁਨੱਖੀਏ ਸੱਸ ਨੌ ਨੱਚੀਏ, ਆਜਾ ਨੀ ਸੁਨੱਖੀਏ ਸੱਸ ਨੌ ਨੱਚੀਏ।
ਮੇਰੀ ਸੱਸ ਕਰੇ ਚਤਰਾਈ ਕੁੜੀਓ, ਮੇਲਾ ਵੇਖ ਪੁੰਨਿਆਂ ਦਾ ਆਈ ਕੁੜੀਓ। ਨੀ ਮੈਂ ਪੁੱਛਿਆ ਬਥੇਰਾ ਚੱਲੀ ਚਾਲ ਕੋਈ ਨਾ, ਜਿਹਦੀ ਸੱਸ ਮਟਿਆਰ ਉਹਦਾ
ਹਾਲ ਕੋਈ ਨਾ, ਜਿਹਦੀ ਸੱਸ ਮਟਿਆਰ ਉਹਦਾ ਹਾਲ ਕੋਈ ਨਾ, ਜਿਹਦੀ ਸੱਸ ਮਟਿਆਰ ਉਹਦਾ ਹਾਲ ਕੋਈ ਨਾ।
ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ। ਜੇ ਅਸੀਂ ਆਪ ਜਾਣੀਏ ਸੱਸਾਂ ਹੁੰਦੀਆਂ ਧਰਮ
ਦੀਆਂ ਮਾਵਾਂ, ਜੇ ਅਸੀਂ ਆਪ ਜਾਣੀਏ ਸੱਸਾਂ ਹੁੰਦੀਆਂ ਧਰਮ ਦੀਆਂ ਮਾਵਾਂ।
ਭੈਣ ਜੀ ਸਾਹਮਣੇ ਸਾਹਮਣੇ।
ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ, ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ, ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ। ਆ ਨੀ ਲੈਂਦੇ ਤੈਨੂੰ ਦਿੰਦੇ ਛੇੜੂ ਮੱਝੀਆਂ ਨਾ ਛੇੜੀ, ਆਪ ਜੇਠ ਦੀ ਛੇੜੂ ਮੱਝੀਆਂ ਨਾ ਛੇੜੀ, ਆਪ ਜੇਠ ਦੀ ਛੇੜੂ ਮੱਝੀਆਂ ਨਾ ਛੇੜੀ, ਆਪ ਜੇਠ ਦੀ ਛੇੜੂ ਮੱਝੀਆਂ ਨਾ ਛੇੜੀ।
ਆ ਵੀ ਚਾਰ ਫਟਾਫਟ।
ਜੇਠ ਜਠਾਣੀ ਅੰਦਰ ਸੌਂਦੇ, ਜੇਠ ਜਠਾਣੀ ਅੰਦਰ ਸੌਂਦੇ, ਮੇਰਾ ਮੰਜਾ ਬਾਰੀ ਤੇ ਨਾ ਰੋ ਪੱਪੂ, ਤੇਰਾ ਪਾਪਾ ਪਾਣੀ ਤੇ ਨਾ ਰੋ ਪੱਪੂ,
ਤੇਰਾ ਪਾਪਾ ਪਾਣੀ ਤੇ ਨਾ ਰੋ ਪੱਪੂ, ਤੇਰਾ ਪਾਪਾ ਪਾਣੀ ਤੇ ਨਾ ਰੋ ਪੱਪੂ।
ਜੇਠ ਜਠਾਣੀ ਅੰਦਰ ਫੁੱਲੇ, ਰਾਣੀ ਅੰਦਰ ਪਾਉਂਦੇ ਤੇਰਾ ਮੰਜਾ ਦਰ ਵਿੱਚ ਵੇਖੀ ਲੋੜਾ ਪੈ ਗਿਆ ਘਰ ਵਿੱਚ ਵੇਖੀ ਲੋੜਾ ਪੈ ਗਿਆ ਘਰ ਵਿੱਚ ਵੇਖੀ ਲੋੜਾ ਪੈ ਗਿਆ ਘਰ ਵਿੱਚ ਵੇਖੀ ਲੋੜਾ ਪੈ ਗਿਆ।
ਬੋਲਦੀਆਂ ਕੂੰਜਾਂ ਕਿਤੇ ਬੋਲਦੇ ਨੇ ਮੋਰਨੀ, ਬੋਲਦੀਆਂ ਕੂੰਜਾਂ ਕਿਤੇ ਬੋਲਦੇ ਨੇ ਮੋਰ।
ਗੇੜਾ ਦੇ ਦੇ ਗੇੜਾ, ਗੇੜਾ ਦੇ ਗੇੜਾ।
ਨੱਚ ਲੋ ਸਈਓ ਨੀ ਕੱਲ ਹੋਣਾ ਕਿਤੇ ਹੋਰ ਨੀ,
ਨੱਚ ਲੋ ਸਈਓ ਨੀ ਕੱਲ ਹੋਣਾ ਕਿਤੇ ਹੋਰ ਨੀ, ਨੱਚ ਲੋ ਸਈਓ ਨੀ ਕੱਲ ਹੋਣਾ ਕਿਤੇ ਹੋਰ ਨੀ, ਨੱਚ ਲੋ ਸਈਓ ਨੀ ਕੱਲ ਹੋਣਾ ਕਿਤੇ।
ਸਾਡੀ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੈ,
ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤਾਂ ਹੁਣ
ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰ,
ਲੈ 'ਚ ਲੱਤ ਮਾਰੀ।
ਜਿਸ ਘਰ
ਜੀਨਾ ਜੀਨਾ ਕਰਦਾ ਸਹੁਰੇ ਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ
ਜਾਣ ਨੂੰ
ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲਿਜਾਣ ਨੂੰ।
ਮੈਂ ਤੇ ਜਠਾਣੀ ਦੋਨੇ ਤੀਰਥਾਂ ਨੂੰ ਚੱਲੀਆਂ, ਜੇਠ ਪੁੱਛੇ ਤੁਸਾਂ ਕੱਲੀਆਂ ਕਿਉਂ ਚੱਲੀਆਂ? ਟਾਈਮ ਗੱਡੀ ਦਾ ਹੋ ਗਿਆ ਨੀ, ਜੇਠ ਮਾਰ ਕੇ ਦੁਹੱਤੜਾ ਰੋ ਪਿਆ ਨੀ, ਜੇਠ ਮਾਰ ਕੇ ਦੁਹੱਤੜਾ ਰੋ ਪਿਆ ਨੀ, ਜੇਠ ਮਾਰ ਕੇ।
ਦੋ ਗੇੜੇ ਦੇ ਲਾ, ਮੈਂ ਜਾਣਾ ਹੈ, ਮੈਂ ਜਾਣਾ, ਦੋ ਗੇੜੇ ਦੇ ਲਾ ਪਹਿਲਾਂ ਫਟਾਫਟ।
ਵਗਦੀ ਨਦੀ ਦੇ ਅੰਬਾਂ ਦੀਆਂ ਫਾੜੀਆਂ, ਵਗਦੀ ਨਦੀ ਦੇ ਵਿੱਚ ਅੰਬਾਂ ਦੀਆਂ ਫਾੜੀਆਂ, ਕੰਨ ਸਾਡੇ ਮਾਪੇ ਜਿੰਨਾ ਪੁੱਤਾਂ ਵਾਂਗੂ ਪਾਲੀਆਂ, ਕੰਨ ਸਾਡੇ ਮਾਪੇ ਜਿੰਨਾ ਪੁੱਤਾਂ ਵਾਂਗੂ। ਫੁੱਲ ਸੂਹੇ ਵਗਦੀ ਨਦੀ ਦੇ ਵਿੱਚ ਦੋ ਫੁੱਲ ਸੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ। ਆ ਜਾ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ, ਆ ਜਾ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ, ਆ ਜਾ ਨੀ ਸੁਨੱਖੀਏ।
ਐਯੋ ਬੋਲ ਬੋਲਾ ਬੋਲਾ ਨਾ ਕੋਈ ਹੋਰ ਵੇ, ਐਯੋ ਬੋਲ ਬੋਲਾ ਬੋਲਾ ਨਾ ਕੋਈ ਹੋਰ ਵੇ। ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ। ਮੈਂ ਨੀ ਸਹੁਰੇ ਜਾਣਾ ਗੱਡੀ ਨੂੰ ਖਾਲੀ ਮੋੜ ਵੇ, ਮੈਂ ਨੀ ਸਹੁਰੇ ਜਾਣਾ ਗੱਡੀ ਨੂੰ ਖਾਲੀ ਮੋੜ ਵੇ, ਮੈਂ ਨੀ ਸਹੁਰੇ ਜਾਣਾ ਗੱਡੀ ਨੂੰ ਖਾਲੀ ਮੋੜ ਵੇ, ਜਾਂ ਮੈਂ ਨੀ ਸਹੁਰੇ ਜਾਣਾ। ਆਪ ਤਾਂ ਪੀਂਦਾ ਨਿੱਤ ਸ਼ਰਾਬਾਂ, ਆਪ ਤਾਂ ਪੀਂਦਾ ਨਿੱਤ ਸ਼ਰਾਬਾਂ, ਮੈਥੋਂ ਡਲ ਗਈ ਦਾਲ ਵੇ, ਜੈਤੋ ਦਾ ਕਿਲਾ ਵਿਖਾ ਦੂੰ ਜੇ ਕੱਢੀ ਮਾਂ ਦੀ ਗਾਲ ਵੇ, ਜੈਤੋ ਦਾ ਕਿਲਾ ਵਿਖਾ ਦੂੰ ਜੇ ਕੱਢੀ ਮਾਂ ਦੀ ਗਾਲ ਵੇ, ਜੈਤੋ ਦਾ ਕਿਲਾ ਵਿਖਾ ਦੂੰ ਜੇ ਕੱਢੀ
ਮਾਂ ਦੀ।
ਬਠਿੰਡੇ ਦਾ
ਦੂਰ ਜਾਣਾ।
ਸਾਨੂੰ ਵੀ ਕਰਾ ਦੇ ਹੱਥ ਮੁੰਡਿਆ, ਨਹੀਂ ਤਾਂ ਦਿਉ ਕਰ ਦਿਆਂ ਨੂੰ।
ਦਸ ਮੁੰਡਿਆ ਨੀ ਦਿਉ ਕਰਦਿਆਂ ਨੂੰ ਦਸ ਮੁੰਡਿਆ।
ਬਹੁਤ ਆ, ਹਾਂ।
ਛੱਡ ਛੱਡ ਛੱਡ। ਹਾਂਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਏਰੀਆ?
ਜਗਵਿੰਦਰ ਕੌਰ ਜੀ।
ਕਿਹੜਾ ਏਰੀਆ ਇਹ?
Teacher colony.
ਕੀ ਕਹਿਣਾ ਅੱਜ ਇੱਥੇ ਤੀਆਂ ਤਿਉਹਾਰ ਮਨਾਇਆ ਗਿਆ?
ਇੱਥੇ ਤੀਆਂ ਦਾ ਤਿਉਹਾਰ ਮਨਾਇਆ ਗਿਆ। ਅਸੀਂ ਤਹਿ ਦਿਲੋਂ ਧੰਨਵਾ- ਧੰਨਵਾਦ ਕਰਦੇ ਹਾਂ ਆਈਆਂ ਬੀਬੀਆਂ ਦਾ।
ਜੇ ਆਪਾਂ ਗੱਲ ਕਰੀਏ, ਅੱਜ ਕੱਲ੍ਹ ਇਹ ਵੀ ਆਪਣਾ ਅਲੋਪ ਹੁੰਦਾ ਜਾ ਰਿਹਾ ਤਿਉਹਾਰ।
ਅੱਜ ਕੱਲ੍ਹ ਇਹ ਅ, ਤਿਉਹਾਰ ਬਹੁਤ ਅਲੋਪ ਹੁੰਦਾ ਜਾ ਰਿਹਾ ਹੈ। ਜੇ ਆਪਾਂ ਇਹ ਹੀ ਤਿਉਹਾਰ ਇਸ ਤਰ੍ਹਾਂ ਆਪਾਂ ਮਨਾਈਏ ਤਾਂ ਆਪਣੇ ਅੱਜ ਆਉਣ ਵਾਲੀ ਪੀੜ੍ਹੀ ਦੇ ਬੱਚਿਆਂ ਨੂੰ ਤੀਆਂ ਬਾਰੇ ਅਤੇ ਪਿਛਲੇ ਵਿਰਸੇ ਬਾਰੇ ਆਪ- ਸਾਰੇ ਬੱਚਿਆਂ ਨੂੰ ਇਸ ਦੀ ਜਾਣਕਾਰੀ ਹੋਵੇਗੀ।
ਸਾਉਣ ਦੇ ਮਹੀਨੇ ਦੀ ਕੀ ਇਹੋ ਜਿਹੀ ਹੈਗੀ ਖਾਸ ਮਹੱਤਤਾ ਜਿਹੜੇ ਇਹ ਇਸ ਮਹੀਨੇ 'ਚ?
ਸਾਉਣ ਦੇ ਮਹੀਨੇ ਵਿੱਚ ਜਿਹੜੀਆਂ ਕੁੜੀਆਂ ਨਵੀਆਂ ਵਿਆਹੀਆਂ ਹੁੰਦੀਆਂ ਸੀ, ਉਹਨਾਂ ਨੂੰ ਉਹਨਾਂ ਦੇ ਭਰਾ ਤੀਆਂ ਵਾਸਤੇ ਲੈਣ ਪੇਕੀ ਪੇਕਿਆਂ ਵਾ- ਅ, ਤੀਆਂ ਸਹੁਰਿਆਂ ਤੋਂ ਪੇਕੇ ਹੀ ਲੈਣ ਆਉ- ਆਉਂਦੇ ਸੀ। ਤੇ ਲੈਣ ਨਾ ਆਇਆ ਬਹੁਤੇ ਨੀ ਭਰਾਵਾਂ ਵਾਲੀਏ, ਤੈਨੂੰ ਤੀਆਂ ਤੇ ਲੈਣ ਨਾ ਆਏ ਬਹੁਤੇ ਨੀ ਭਰਾਵਾਂ ਵਾਲੀਏ।
ਸਾਉਣ ਦਾ ਮਹੀਨਾ ਵੇ ਤੂੰ ਆਇਆ ਗੱਡੀ ਜੋੜ ਕੇ, ਸਾਉਣ ਦਾ ਮਹੀਨਾ ਵੇ ਤੂੰ ਆਇਆ ਗੱਡੀ ਜੋੜ ਕੇ, ਮੈਂ ਨੀ ਸਹੁਰੇ ਜਾਣਾ ਲੈ ਜਾ ਖਾਲੀ ਗੱਡੀ ਮੋੜ ਕੇ, ਮੈਂ ਨੀ ਸਹੁਰੇ ਜਾਣਾ ਲੈ ਜਾ ਖਾਲੀ ਗੱਡੀ ਮੋੜ ਕੇ, ਮੈਂ ਨੀ ਸਹੁਰੇ ਜਾਣਾ ਲੈ ਜਾ ਖਾਲੀ ਗੱਡੀ ਮੋੜ ਕੇ।
ਵਿਛੋੜੇ ਪਾਵੇ ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ ਸੌਣ ਵੀਰ ਇਕੱਠੀਆਂ ਕਰੇ।
ਤੀਆਂ ਤੀ ਤੀਆਂ ਦੇ ਲੈਣ ਨਾ ਆਏ, ਸੱਸੇ ਨੀ ਵੜੇਵੇਂ ਅੱਖੀਏ ਤੇਥੋਂ ਡਰ।
ਸੱਸੇ ਤੇਰੀ ਮੈਂ।
ਹਾਂਜੀ ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਵਜੀਤ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਤੀਆਂ ਦੇ ਤਿਉਹਾਰ ਦੇ ਉੱਤੇ, ਕਿੰਨੀ ਖੁਸ਼ੀ ਹੈ?
ਅੱਜ ਹੀ ਸਾਡੇ ਕਲੋਨੀ ਦੇ ਪ੍ਰਧਾਨ ਸਾਹਿਬ ਤੇ ਸਾਰੇ ਮੈਂਬਰ ਨੇ ਰਲ ਕੇ ਤੀਆਂ ਦਾ ਫੰਕਸ਼ਨ ਕਰਾਇਆ ਹੈਗਾ। ਉਹ ਇਹੀ ਇਸੇ ਕਾਰਨ ਕਰਕੇ ਕਰਵਾਇਆ ਹੈਗਾ ਕਿਉਂਕਿ ਸਾਡੇ ਜਿਹੜੇ ਬੱਚੇ ਆ, ਆਉਣ ਵਾਲੀ ਜਿਹੜੀ ਸਾਡੀ ਜਨਰੇਸ਼ਨ ਹੈ, ਉਹਨਾਂ ਨੂੰ ਇਸ ਸੱਭਿਆਚਾਰ, ਇਸ ਵਿਰਸੇ ਦੇ ਨਾਲ ਅਸੀਂ ਜੋੜ ਕੇ ਰੱਖੀਏ ਤੇ ਉਹਨਾਂ ਨੂੰ ਪਤਾ ਲੱਗੇ ਜਿਹੜੇ ਸਾਡੇ ਪੁਰਾਣੇ ਰੀਤੀ ਰਿਵਾਜ ਆ ਉਹ ਕੀ ਹੁੰਦੇ ਸੀ।
ਜ਼ਿਆਦਾਤਰ ਜਿਹੜੇ ਇਹ ਹੈਗੇ ਨੇ ਤਿਉਹਾਰ ਹੁਣ ਅੱਜ ਕੱਲ੍ਹ ਡੀਜੇ ਤੇ ਰਹਿ ਗਏ ਨੇ।
ਹਾਂਜੀ।
ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਦੇਖੋ, ਡੀਜੇ ਤੇ ਅੰਦਰ ਕਰ ਤਾਂ ਲੈਂਦੇ ਆ, ਪਰ ਜੋ ਪੁਰਾ- ਪੁਰਾਤਨ ਜੋ ਸਾਡਾ ਬਣਿਆ ਹੋਇਆ, ਉਹ ਇਸ ਤਰ੍ਹਾਂ ਹੀ ਤਰਿ- ਤਰਿੰਜਨ ਕੁੜੀਆਂ ਲਾਉਂਦੀਆਂ ਸੀ, ਇਸੇ ਤਰ੍ਹਾਂ ਹੀ ਸਹੇਲੀਆਂ ਇਕੱਠੀਆਂ ਆਉਂਦੀਆਂ ਸੀ, ਤਾਂ ਇਹ ਜੋ ਮੇਨ ਹੈ ਪੁਰਾਤਨ ਤੋਂ ਇਸੇ ਤਰ੍ਹਾਂ ਹੀ ਖੁੱਲ੍ਹਾ ਹੀ ਲਗਾਇਆ ਜਾਂਦਾ ਸੀ।
ਤਰਿੰਜਣ ਦੀ ਗੱਲ ਕੀਤੀ, ਤਰਿੰਜਣ ਤੇ ਫਿਰ ਇੱਕ ਦੀ ਬੋਲੀ ਸੁਣਾ ਦਿਓ।
ਦੱਸ ਦੋ। ਨਹੀਂ, ਅ, ਪਿੰਡਾਂ ਦੇ ਵਿੱਚ ਵੀ ਕਰਵਾਉਂਦੇ ਆ ਜੀ।
ਅੱਜ ਕੱਲ ਬੱਚਿਆਂ ਨੂੰ ਤੀਆਂ ਬਾਰੇ ਪਤਾ ਹੀ ਨਹੀਂ, ਕਿਉਂਕਿ ਬੱਚੇ ਅੱਜ ਕੱਲ ਸਾਰੇ ਕੋਈ ਗਾਉਣ ਵਜਾਉਣ ਦੇ ਵਿੱਚ ਲੱਗੇ ਰਹਿੰਦੇ ਆ, ਮੋਬਾਈਲਾਂ ਦੇ ਵਿੱਚ ਲੱਗੇ ਰਹਿੰਦੇ। ਬੱਚਿਆਂ ਨੂੰ ਤੀਆਂ ਦਾ, ਤਰਿੰਜਣਾ ਦਾ, ਚਰਖਿਆਂ ਦਾ ਕਿਸੇ ਨੂੰ ਕੁਝ ਵੀ ਨਹੀਂ ਪਤਾ।
ਤੀਆਂ ਦਾ ਕੀ ਇਤਿਹਾਸ ਕੀ ਹੈ ਜੀ?
ਤੀਆਂ ਦਾ ਇਤਿਹਾਸ ਇਹ ਆ ਕਿ ਵੀ ਪੁਰਾਣੇ ਸਮੇਂ ਦੇ ਵਿੱਚ ਕੁੜੀਆਂ ਜਦੋਂ ਪੇਕਿਆਂ ਤੋਂ ਅ, ਸਹੁਰੇ ਤੋਂ ਪੇਕੇ ਜਾਂਦੀਆਂ ਸੀ, ਸਾਰੀਆਂ ਇਕੱਠੀਆਂ ਹੋ ਕੇ ਇੱਕ ਥਾਂ ਰਲ ਕੇ ਸਹੇਲੀਆਂ ਨੂੰ ਸੱਦੇ ਦਿੰਦੀਆਂ ਸੀ ਵੀ ਆ ਜਾਓ, ਆਪਣੇ ਤੀਆਂ ਲੱਗ ਗਿਆ, ਆਪਾਂ ਰਲ ਮਿਲ ਕੇ ਸਾਰੇ ਗਾਈਏ, ਨੱਚੀਏ, ਪੀਂਘਾਂ ਪਾਈਏ।
ਤੀਆਂ ਦੇ ਵਿੱਚ ਜੇ ਜੇ ਆਪਣਾ ਉਹਦਾ ਵੀ ਆਪਣਾ ਘਰ ਵਾਲਾ ਆ ਜਾਂਦੇ ਲੈਣ ਵਾਸਤੇ, ਫਿਰ ਕੀ ਕਹਿੰਦੇ ਸੀ?
ਫਿਰ ਉਹਨੂੰ ਕਹਿੰਦਾ ਸੀ, ਤੂੰ ਇਹ ਤੂੰ ਤੀਆਂ 'ਚ ਕਿਉਂ ਲੈਣ ਆਇਆ, ਮੈਨੂੰ ਚਾਰ ਦਿਨ ਹੋਰ ਰਹਿਣ ਦੇ, ਤੇ ਵਿੱਚ ਤੀਆਂ ਦੇ ਲੈਣ ਆ ਗਿਆ।
ਬੋਲੀ ਵੀ ਸੀ ਇੱਕ ਇਸ ਤਰ੍ਹਾਂ ਦੀ।
ਮਾਰੋ ਮਾਰੋ ਨੀ ਮਾਰੋ ਮੋੜ ਦਾ ਜੇ ਲੈਣ ਆ ਗਿਆ, ਮਾਰੋ ਮਾਰੋ ਨੀ ਪੇਟਾ ਕੇ ਮੁੰਡਾ ਡਾਂਡੇ, ਤੀਆਂ ਵਿੱਚ ਲੈਣ ਆ ਗਿਆ। ਪਹਿਲਾਂ ਤਾਂ ਜੀ ਪੰਦਰਾਂ ਪੰਦਰਾਂ ਦਿਨ ਵੀ ਲੱਗਦੇ ਸੀ, ਅੱਜ ਕੱਲ੍ਹ ਤਾਂ ਉਹ ਗੱਲਾਂ ਗਈਆਂ। ਇੱਕ ਦਿਨ ਤੀਜ ਦਾ ਤਿਉਹਾਰ ਮਨਾਉਂਦੇ ਤੇ ਉਦੋਂ ਇਕੱਠੀਆਂ ਹੋ ਜਾਂਦੀਆਂ।
ਕੀ ਕਹਿਣਾ ਚਾਹੁੰਦੇ ਹੋ ਅੱਜ ਕੱਲ੍ਹ ਵੀ ਆਪਣਾ ਜਿਹੜਾ ਤੀਆਂ ਦਾ ਅਲੋਪ ਹੁੰਦਾ ਜਾ ਰਿਹਾ, ਸਿਰਫ ਡੀਜੇ ਤੇ ਰਹਿ ਗਿਆ, ਕੀ ਕਹਿਣਾ?
ਅ, ਸਭ ਤੋਂ ਪਹਿਲਾਂ ਤਾਂ ਜੀ ਸਾਡੇ ਸਾਰੇ ਹੀ ਪੰਜਾਬੀਆਂ ਨੂੰ ਤੀਆਂ ਤੀਜ ਦੀਆਂ ਦੀ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਤੇ ਅਸੀਂ ਜਿਹੜਾ ਸਾਡਾ ਵਿਰਸਾ ਅਲੋਪ ਹੁੰਦਾ ਜਾ ਰਿਹਾ ਤੀਆਂ ਦਾ, ਪਹਿਲਾਂ ਪਿੜਾਂ ਦੇ ਵਿੱਚ ਤੀਆਂ ਲੱਗਦੀਆਂ ਸੀ, ਕੁੜੀਆਂ ਸਹੁਰਿਆਂ ਤੋਂ ਪੇਕੇ ਪਿੰਡ ਆਉਂਦੀਆਂ ਸੀ ਤੇ ਆਪਣੇ ਮਨ ਦੇ ਜਿਹੜੇ ਬਲਬਲੇ ਸੀ ਉਹ ਤੀਆਂ ਦੇ ਵਿੱਚ ਬੋਲੀਆਂ ਰਾਹੀਂ ਕੱਢਦੀਆਂ ਸੀ। ਪਰ ਹੁਣ ਸਮਾਂ ਥੋੜ੍ਹਾ ਬਦਲ ਗਿਆ, ਅਸੀਂ ਬਾਹਲੇ ਬਿਜੀ ਹੋ ਗਏ ਹਾਂ। ਹੁਣ ਡੀਜੇ 'ਤੇ ਤੀਆਂ ਲੱਗਦੀਆਂ ਨੇ ਜਾਂ ਕਿਤੇ ਅੰਦਰ ਹੀ ਕਮਰਿਆਂ ਦੇ ਵਿੱਚ ਤੀਆਂ ਲੱਗਦੀਆਂ ਨੇ। ਇਹ ਉਹ ਤੀਆਂ ਨਹੀਂ ਹੈਗੀਆਂ, ਇਹ ਤਾਂ ਇੱਕ ਐਂ ਲਾ ਲਓ ਵੀ ਅਸੀਂ ਇੱਕ ਫੋਰਮੈਲਿਟੀ ਕਰ ਰਹੇ ਹਾਂ, ਹੈ ਨਾ। ਪਰ ਫਿਰ ਵੀ ਅ, ਬਹੁਤ ਚੰਗੀ ਗੱਲ ਹੈ ਕਿ ਅਸੀਂ ਉਸ ਦਿਨ ਯਾਦ ਤਾਂ ਕਰਦੇ ਹਾਂ, ਪਰ ਅਸੀਂ ਇਹੀ ਕਹਿੰਦੇ ਕਿ ਸਾਡੇ ਸਾਰੀਆਂ ਹੀ ਪੰਜਾਬਣਾਂ ਨੂੰ, ਸਾਡੇ ਸਾਰੀਆਂ ਸਾਰੇ ਹੀ ਪੰਜਾਬੀਆਂ ਨੂੰ ਕਿ ਜਿਹੜਾ ਸਾਡਾ ਵਿਰਸਾ ਅਲੋਪ ਹੁੰਦਾ ਜਾ ਰਿਹਾ, ਉਹਨਾਂ ਨੂੰ ਸਾਡੇ ਜਿੰਨੇ ਵੀ ਪੰਜਾਬ ਦੇ ਤਿਉਹਾਰ ਨੇ, ਤੀਆਂ ਨੇ, ਸੋ ਖਾਸ ਕਰਕੇ ਕੁੜੀਆਂ ਨਾਲ ਜੁੜੀਆਂ ਨੇ ਤੀਆਂ, ਕੁੜੀਆਂ ਕਰਕੇ ਤੀਆਂ ਲੱਗਦੀਆਂ ਨੇ, ਤਾਂ ਸੋ ਇਹ ਸਾਡੇ ਵਿਰਸੇ ਨੂੰ ਬਚਾਉਣਾ ਬਹੁਤ ਜ਼ਰੂਰੀ ਆ। ਅਤੇ ਸਾਡੀਆਂ ਤੀਆਂ ਜਿਹੜੀਆਂ ਅਲੋਪ ਹੁੰਦੀਆਂ ਜਾ ਰਹੀਆਂ, ਅਸੀਂ ਚਾਹੁੰਦੇ ਹਾਂ ਕਿ ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਆ ਉਹਨਾਂ ਨੂੰ ਸਾਡੇ ਤਿਉਹਾਰ ਆ ਜਿਹੜੇ ਉਹ ਯਾਦ ਰਹਿਣ ਅਤੇ ਉਸੇ ਤਰ੍ਹਾਂ ਤੀਆਂ ਫਿਰ ਤੋਂ ਇੱਕ ਪਿੜ ਦੇ ਵਿੱਚ ਇੱਕ ਇਕੱਠੀਆਂ ਹੋ ਕੇ ਕੁੜੀਆਂ ਮਨਾਉਂਦੀਆਂ ਰਹਿਣ।
ਬਲਬਲੇ ਦੀ ਗੱਲ ਕੀਤੀ ਹੈ, ਬਲਬਲੇ ਵਿੱਚ ਕੋਈ ਬੋਲੀ ਸੁਣਾ ਦਿਓ ਫਿਰ।
ਅ, ਬਲਬਲੇ ਦੇ ਵਿੱਚ ਬੋਲੀ ਹੁੰਦੀ ਹੈ ਜੀ, ਜਿੱਦਾਂ ਕਿ ਕੁੜੀਆਂ ਸਹੁਰੇ ਘਰ ਕੁਛ ਕਹਿ ਨਹੀਂ ਸਕਦੀਆਂ, ਬੋਲ ਨਹੀਂ ਸਕਦੀਆਂ। ਅੱਜ ਦੇ ਟਾਈਮ ਦੇ ਵਿੱਚ ਅਸੀਂ ਫੋਨ ਕਰ ਦਿੰਦੀਆਂ ਨੇ ਕੁੜੀਆਂ ਪੇਕੇ ਕਿ ਮੈਨੂੰ ਆਹ ਪਰੇਸ਼ਾਨੀ ਹੈ ਸਹੁਰੇ, ਤੇ ਉਦੋਂ ਕੁੜੀਆਂ ਕਹਿੰਦੀਆਂ ਸੀਗੀਆਂ ਨਾ, ਬਾਪ ਮੇਰੇ ਨੇ ਬਰਨੀ ਟੋਲਿਆ ਪੁੱਠੇ ਤਵੇ ਤੋਂ ਕਾਲਾ, ਨੀ ਕੁੜੀਆਂ ਮੈਨੂੰ ਮਾਰਨ ਮਿਹਣੇ, ਕੁੜੀਆਂ ਮੈਨੂੰ ਮਾਰਨ ਮਿਹਣੇ, ਆ ਤੇਰੇ ਘਰ ਵਾਲਾ ਕਿੱਥੋਂ ਮੈਨੂੰ ਦੱਦ ਲੱਗਿਆ ਉੱਚੇ ਪਜਾਮੇ ਵਾਲਾ, ਨੀ ਕਿੱਥੋਂ ਮੈਨੂੰ ਦੱਦ ਲੱਗਿਆ ਉੱਚੇ ਪਜਾਮੇ ਵਾਲਾ, ਨੀ ਕਿੱਥੋਂ ਮੈਨੂੰ ਦੱਦ ਲੱਗਿਆ। ਐਦਾਂ ਦੀਆਂ ਬੋਲੀਆਂ ਸੀ ਜੀ। ਇਹ ਕਹਿੰਦੀਆਂ ਸੀ, ਬਾਪ ਤੇ ਚਾਚਾ ਢੋਲਣ ਚੱਲੇ, ਬਾਪ ਤੇ ਚਾਚਾ ਢੋਲਣ ਚੱਲੇ, ਤੀਜਾ ਰਲਿਆ ਵਿਚੋਲਾ, ਨੀ ਸੱਤਰ ਸਾਲ ਦਾ ਬੁੜਾ ਸਹੇੜਤਾ, ਸੱਤਰ ਸਾਲ ਦਾ ਬੁੜਾ ਸਹੇੜਾ, ਮੈਂ ਸੀ ਨਾਰ ਪਟੋਲਾ, ਵੇਖ ਕੇ ਜੋੜੀ ਨੂੰ ਧਰਤੀ ਖਾ ਗਈ ਡੋਲਾ, ਵੇਖ ਕੇ ਜੋੜੀ ਨੂੰ ਧਰਤੀ ਖਾ ਗਈ ਡੋਲਾ, ਵੇਖ ਕੇ ਜੋੜੀ ਨੂੰ ਧਰਤੀ ਖਾ ਗਈ ਡੋਲਾ, ਵੇਖ।